ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਪੂਰੀ ਸਿਲਾਈ ਦੱਸਾਂਗੇ ਵੀ ਕਿੱਦਾਂ ਲਾਈਨਿੰਗ ਅਟੈਚ ਕਰਨੀ ਆਪਾਂ ਨੇ, ਕਿੱਦਾਂ ਆਪਾਂ ਨੇ ਇਹਨਾਂ ਦੀ ਸਿਲਾਈ ਕਰਨੀ ਆ। ਠੀਕ ਆ ਜੀ। ਦੇਖੋ, ਜਿਹੜੀ ਆਹ ਟੇਪ ਆ ਗਈ, ਇਹ ਕਿਸੇ ਵੀ ਦੁਕਾਨ ਤੋਂ ਮਿਲ ਜੂਗੀ। ਇਹਦੇ ਨਾਲ ਜਿਹੜਾ ਲਾਈਨਿੰਗ ਵਾਲਾ ਸੂਟ ਆ ਉਹ ਸਟਿਚਿੰਗ ਕਰਨਾ ਸੌਖਾ ਹੋ ਜਾਂਦਾ। ਇਹਨੂੰ ਆਪਾਂ ਦੇਖੋ ਐਦਾਂ ਰੱਖਾਂਗੇ, ਠੀਕ ਆ ਜੀ, ਉਰੇ ਐਦਾਂ ਐਦਾਂ। ਉਦੋਂ ਬਾਅਦ ਵਿੱਚ ਭੈਣਾਂ ਨੂੰ ਨਾ ਇਹ ਗੱਲ 'ਚ ਬਹੁਤ ਦਿੱਕਤ ਆਉਂਦੀ ਹੈਗੀ ਵੀ ਉਹਨਾਂ ਨੂੰ ਔਖਾ ਹੋ ਜਾਂਦਾ ਲਾਈਨਿੰਗ ਵਾਲਾ ਸੂਟ ਸਟਿਚਿੰਗ ਕਰਨਾ। ਉਦੋਂ ਬਾਅਦ ਵਿੱਚ ਇਹ ਆਪਣਾ ਟਾਪਟਾ ਦੇਖੋ ਜੀ, ਇਹਨੂੰ ਐਦਾਂ ਧਰ ਦਿਓ। ਇਹ ਆਪਣਾ ਟਾਪਟਾ ਚੇਪੀ ਦੇਖੋ ਜੀ, ਇਹ ਚੇਪੀ ਦੇ ਉੱਪਰ ਟਿਕ ਗਿਆ। ਪਹਿਲਾਂ ਆਪਾਂ ਨੇ ਕੱਪੜਾ ਰੱਖਣਾ ਨੀਚੇ, ਫਿਰ ਉਦੋਂ ਬਾਅਦ ਚੇਪੀ ਤੇ ਫਿਰ ਆਪਣੇ ਟਾਪਟਾ ਰੱਖਣਾ ਐਦਾਂ। ਪੂਰੀ ਚੰਗੀ ਤਰ੍ਹਾਂ ਨਾ ਸੈੱਟ ਕਰਕੇ ਰੱਖ ਲਓ ਆਹ ਚੀਜ਼ ਤੋਂ ਐਦਾਂ। ਉਦੋਂ ਬਾਅਦ ਚ ਆਪਾਂ ਨੇ ਪ੍ਰੈਸ ਕਰਨੀ ਇਹਦੇ ਉੱਪਰ। ਦੇਖੋ ਜੀ, ਹੁਣ ਆਪਾਂ ਨੇ ਇਧਰਲੀ ਸਾਈਡ ਤੋਂ ਤਾਂ ਚੇਪ ਲਿਆ, ਠੀਕ ਆ। ਦੇਖੋ ਦੇਖੋ ਜੀ, ਠੀਕ ਆ ਜੀ। ਐਦਾਂ ਹੀ ਆਪਾਂ ਨੇ ਪੂਰੀ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਨ ਤੋਂ ਬਾਅਦ ਇਧਰਲੀ ਸਾਈਡ ਤੋਂ ਵੀ ਆਪਾਂ ਇਦਾਂ ਹੀ ਰੱਖਾਂਗੇ। ਦੇਖੋ ਜੀ, ਆਪਣੀ ਪ੍ਰੈਸ ਹੋ ਗਈ, ਠੀਕ ਆ। ਪੂਰੀ ਚੰਗੀ ਤਰ੍ਹਾਂ ਆਪਾਂ ਨੇ ਕੱਪੜਾ ਵੀ ਟਾਪਟਾ ਵੀ ਜਮਾ ਸਹੀ ਕਰਕੇ ਰੱਖਣਾਗਾ, ਕਿਉਂਕਿ ਇਹਦੇ ਵਿੱਚ ਕੋਈ ਕਾਣ ਵਗੈਰਾ ਨਹੀਂ ਹੋਣਾ ਚਾਹੀਦਾ। ਜੇ ਵੀ ਇਹ ਚੀਜ਼ 'ਚ ਕਾਣ ਪੈ ਗਿਆ ਤਾਂ ਆਪਣੇ ਪੂਰੇ ਸੂਟ 'ਚ ਕਾਣ ਪੈ ਜਾਊਗਾ, ਠੀਕ ਆ ਜੀ। ਐਦਾਂ ਐਦਾਂ ਆਪਾਂ ਨੇ ਸੈੱਟ ਕਰ ਲਿਆ। ਉਦੋਂ ਬਾਅਦ ਵਿੱਚ ਫੇਰ ਆਪਾਂ ਨੇ ਇਹ ਲੈਣੀ ਆ, ਐਦਾਂ ਆਪਾਂ ਉਰੋਂ ਇਹਨੂੰ ਐਦਾਂ ਕਰਾਂਗੇ, ਠੀਕ ਹੈ ਜੀ। ਉਦੋਂ ਬਾਅਦ ਵਿੱਚ ਇਹਨੂੰ ਚੇਪੀ ਨੂੰ ਐਦਾਂ ਰੱਖਾਂਗੇ ਆਪਾਂ, ਰੱਖ ਲਿਆ। ਉਦੋਂ ਬਾਅਦ ਵਿੱਚ ਆਪਾਂ ਨੇ ਇਹਦੇ ਉੱਪਰ ਪ੍ਰੈਸ ਕਰ ਦੇਣੀ ਆ। ਠੀਕ ਆ ਜੀ। ਦੇਖੋ ਜੀ, ਇਹ ਆਪਣਾ ਦੋਨੇ ਪਾਸਿਓਂ ਐਦਾਂ ਹੀ ਚਿਪ ਗਿਆ, ਠੀਕ ਹੈ ਜੀ।
ਜਿਹੜੀ ਤੁਸੀਂ ਕਈ ਭੈਣਾਂ ਨੂੰ ਦਿੱਕਤ ਆਉਂਦੀ ਆ ਵੀ ਆਹ ਟੇਪ ਕਿੱਥੋਂ ਮਿਲਦੀ ਆ, ਇਹ ਟੇਪ ਆ ਜੀ, ਮਤਲਬ ਚੇਪੀ ਲਾ ਲਓ, ਟੇਪ ਲਾ ਲਓ, ਠੀਕ ਆ। ਤੇ ਇਹ ਆਪਾਂ ਨੂੰ ਕਿਸੇ ਵੀ ਦੁਕਾਨ ਤੋਂ ਮਿਲ ਜੂਗੀ, ਜਿਵੇਂ ਕਿ ਆਪਾਂ ਰੀਲਾਂ ਸੂਈਆਂ ਲੈਣੇ ਹੈਗੇ ਉੱਥੋਂ ਮਿਲ ਜੂਗੀ। ਤੇ ਇਹਨੂੰ ਤੁਸੀਂ ਐਦਾਂ ਕਹਿ ਕੇ ਲੈ ਸਕਦੇ ਹੋਗੇ ਵੀ ਅਸੀਂ ਨੇ ਲਾਈਨਿੰਗ ਵਾਲਾ ਸੂਟ ਸਿਉਣਾ, ਵੀ ਉਹਦੇ ਉੱਪਰ ਲਾਉਣ ਵਾਸਤੇ ਸਾਨੂੰ ਟੇਪ ਚਾਹੀਦੀ ਆ, ਠੀਕ ਆ ਜੀ। ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊ, ਬਾਜ਼ਾਰ ਚੋਂ ਕਿਤੋਂ ਵੀ ਮਿਲ ਸਕਦੀ ਆ। ਕਈ ਭੈਣਾਂ ਕਹਿੰਦੀਆਂ ਵੀ ਕਿੱਥੋਂ ਮਿਲਦੀ ਆ। ਇਹਦੇ ਨਾਲ ਤੁਹਾਨੂੰ ਸੂਟ ਸਟਿਚਿੰਗ ਕਰਨਾ ਬਹੁਤ ਸੌਖਾ ਹੋ ਜਾਊਗਾ। ਉਦੋਂ ਬਾਅਦ ਵਿੱਚ ਆਪਾਂ ਨੇ ਦੇਖੋ ਜੀ, ਇਹ ਆਪਣਾ ਚਿਪ ਗਿਆ, ਇਹਨੂੰ ਆਪਾਂ ਨੇ ਸਹੀ ਕਰਕੇ ਰੱਖਣਾ ਏਦਾਂ। ਬੈਕ ਵਾਲਾ ਪੱਲਾ ਵੀ ਆਪਾਂ ਨੇ ਪਹਿਲਾਂ ਪ੍ਰੈਸ ਕਰਕੇ ਰੱਖ ਲਿਆ ਸੀਗਾ ਜੋੜ ਕੇ, ਠੀਕ ਆ ਜੀ। ਉਹਨੂੰ ਆਪਾਂ ਰੱਖਾਂਗੇ ਨੀਚੇ। ਇਹ ਆਪਣਾ ਬੈਕ ਪੱਲਾ ਹੋ ਗਿਆ ਜੀ, ਠੀਕ ਆ। ਇਹ ਆਪਣਾ ਫਰੰਟ ਹੋ ਗਿਆ। ਫਰੰਟ ਨੂੰ ਆਪਾਂ ਇਹਦੇ ਉੱਪਰ ਏਦਾਂ ਰੱਖ ਲਾਂਗੇ, ਪੂਰਾ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਇਹਨੂੰ ਆਪਾਂ। ਹਾਂਜੀ, ਆਪਾਂ ਨੇ ਲਾਈਨਿੰਗ ਅਟੈਚ ਕਰ ਲਈ, ਠੀਕ ਆ। ਮੈਂ ਜਿਵੇਂ ਤੁਹਾਨੂੰ ਦੱਸਿਆ ਉਵੇਂ ਹੀ ਕਰਨੀ ਆ। ਉਦੋਂ ਬਾਅਦ ਚ ਆਪਾਂ ਨੇ ਕਾਟਾਂ ਪਾ ਲਈਆਂ। ਇਹ ਵੀਹ ਰੈਸਟ ਦੀਆਂ ਕਾਟਾਂ ਨੇ, ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਹੋਇਆ ਹੈਗਾ ਵੀ ਇੰਨੀਆਂ ਕਾਟਾਂ ਨੇ, ਠੀਕ ਹੈ। ਔਰ ਇਹਦੀ ਇੰਨੀ ਕਾਟ ਪਾਉਣੀ, ਇਹਦੀ ਇੰਨੀ ਪਾਉਣੀ, ਪਲੇਟਾਂ ਇੰਨੇ ਤੇ ਪਾਉਣੀਆਂ ਨੇ। ਉਹ ਤੁਸੀਂ ਮੇਰੀ ਵੀਹ ਰੈਸਟ ਵਾਲੀ ਕਾਟ ਦੇਖ ਸਕਦੇ ਹੋ, ਠੀਕ ਆ ਜੀ। ਹੁਣ ਇਹ ਤੋਂ ਬਾਅਦ ਵਿੱਚ ਨਿਸ਼ਾਨੀਆਂ ਲਾਉਣ ਤੋਂ ਬਾਅਦ ਤੁਹਾਨੂੰ ਮੈਂ ਦੱਸੂੰਗੀ ਹੁਣ ਸਟਿਚਿੰਗ ਕਰਨਾ ਵੀ ਕਿੱਦਾਂ ਸਟਿਚਿੰਗ ਕਰਨੀ ਆ, ਠੀਕ ਆ ਜੀ।
ਹਾਂਜੀ, ਦੇਖੋ ਇਹ ਆਪਾਂ ਨੇ ਨਾ ਤੁਹਾਨੂੰ ਅਟੈਚ ਕਰਨ ਦਾ ਮੈਂ ਦੱਸਤਾ ਕਿ ਇਹ ਬਹੁਤ ਆਸਾਨ ਤਰੀਕਾ ਹੈਗਾ। ਜੇ ਤੁਸੀਂ ਵੀ ਵੀਡੀਓ ਨੂੰ ਪੂਰੀ ਦੇਖੋਗੇ, ਧਿਆਨ ਨਾਲ ਦੇਖੋਗੇ, ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਸਮਝ ਆਊਗਾ। ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਜੇ ਤੁਸੀਂ ਮੇਰੇ ਹਿਸਾਬ ਨਾਲ ਚੱਲੋਗੇ। ਤੇ ਦੇਖੋ ਜੀ, ਕਿੰਨਾ ਵੀ ਤਿਲਕਣਾ ਕੱਪੜਾ ਹੋਵੇ, ਜੇ ਤੁਸੀਂ ਸਹੀ ਤਰੀਕੇ ਨਾਲ ਦੇਖ ਕੇ ਵੀਡੀਓ ਪੂਰੀ ਚੰਗੀ ਤਰ੍ਹਾਂ ਸੂਟ ਸਟਿਚਿੰਗ ਕਰੋਗੇ, ਪਹਿਲੀ ਵਾਰ 'ਚ ਵਧੀਆ ਕਰ ਲਓਗੇ। ਇੱਦਾਂ ਆਪਾਂ ਨੇ ਪਕੜਨਾ, ਠੀਕ ਆ। ਉਦੋਂ ਬਾਅਦ 'ਚ ਆਪਾਂ ਨੇ ਆਹ ਚੀਜ਼ 'ਚ ਸਿਲਾਈ ਲਾ ਲੈਣੀ ਆ। ਇਹਦੇ ਨਾਲ ਕੀ ਹੋ, ਨਾ ਹੀ ਤਾਂ ਆਪਣਾ ਕੱਪੜਾ ਹਿੱਲੂਗਾ, ਨਾ ਹੀ ਲਾਈਨਿੰਗ ਹਿੱਲੂਗੀ। ਇੱਦਾਂ ਉਰੇ ਸਿਲਾਈ ਲਾ ਲੈਣੀ ਆ। ਕੱਪੜੇ ਨੂੰ ਜਮਾ ਸਹੀ ਕਰ ਕਰਕੇ ਸਿਲਾਈ ਲਾਉਣੀ ਆ, ਠੀਕ ਆ। ਇੱਦਾਂ ਹੀ ਇੱਧਰਲੀ ਸਾਈਡ ਤੋਂ ਉਰੋਂ, ਠੀਕ ਹੈ ਜੀ, ਇੱਥੇ। ਦੇਖੋ ਜੀ, ਆਹ ਸਿਲਾਈ ਲੱਗ ਗਈ, ਠੀਕ ਆ। ਉਦੋਂ ਬਾਅਦ ਵਿੱਚ ਜਿਹੜੀਆਂ ਮੈਂ ਤੁਹਾਨੂੰ ਆਪਾਂ ਮੋਢੇ ਦੀ ਨਾਲੋਂ ਲੀਰ ਲਾਉਣੇ ਹੁੰਦੇ ਆ, ਠੀਕ ਆ, ਉਹਦੇ ਵਿੱਚੋਂ ਆਪਾਂ ਨੇ ਕੀ ਕਰਨਾਗਾ, ਜਿਹੜੀਆਂ ਰੇਬ ਲੀਰਾਂ ਕੱਟੀਆਂ ਜਾਣਗੀਆਂ ਉਹਦੇ ਵਿੱਚ ਰੇਬ ਪੱਟੀ ਹੋ ਜੂਗੀ ਇਹ। ਇਹਨੂੰ ਆਪਾਂ ਨੇ ਆਹ ਉਰੋਂ ਉਰੇ ਸਿਉਣ ਲਾ ਲੈਣੀ ਆ। ਇਹਦੇ ਨਾਲ ਜਿਹੜਾ ਆਪਾਂ ਬੈਕ ਗਲੇ ਤੇ ਰੇਬ ਪੱਟੀ ਲਾਉਣੇ ਹੁੰਦੇ ਆ, ਉਹ ਆਪਾਂ ਮੋਢੇ ਵਾਲੇ ਵਿੱਚੋਂ ਕੱਢਾਂਗੇ, ਬਹੁਤ ਵਧੀਆ ਪੱਟੀ ਬਣਦੀ ਹੈਗੀ ਰੇਬ ਉਹਦੇ ਵਿੱਚ, ਨਾਲੇ ਵਲ ਨਹੀਂ ਪੈਂਦਾ, ਠੀਕ ਆ ਜੀ। ਪਹਿਲੀ ਵਿੱਚ ਆਪਾਂ ਨੇ ਜਿਹੜੀ ਪਿਛਲੇ ਗਲੇ ਤੇ ਰੇਬ ਪੱਟੀ ਲੱਗਦੀ ਹੁੰਦੀ ਆ, ਠੀਕ ਆ, ਉਹ ਲਾਉਣੀ ਆਪਾਂ ਨੇ, ਕਿਉਂਕਿ ਜਿਹੜੀਆਂ ਭੈਣਾਂ ਨਵਾਂ ਹੀ ਪਹਿਲੀ ਵਾਰੀ ਕੰਮ ਕਰਦੀਆਂ ਨੇਗੀਆਂ ਜਾਂ ਨਵਾਂ ਸਿੱਖਦੀਆਂ ਨੇ, ਉਹਨਾਂ ਨੂੰ ਦਿੱਕਤ ਆ ਜਾਂਦੀ ਹੈ, ਫਿਰ ਉਹਨਾਂ ਦੀ ਨਾ ਪਲੇਟਾਂ 'ਚ ਝੋਲ ਪੈਣ ਲੱਗ ਜਾਂਦੀ ਜੇ ਤਾਹਾਂ ਤੋਂ ਸਹੀ ਨਾ ਹੋਵੇ। ਉਦੋਂ ਬਾਅਦ ਵਿੱਚ ਆਪਾਂ ਨੇ ਰੇਬ ਪੱਟੀ ਲਾਉਣੀ ਹੈ, ਠੀਕ ਆ ਜੀ। ਦੇਖੋ ਇੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ ਮੇਰੀ ਰੇਬ ਪੱਟੀ ਤੇ ਵੀ ਪਿਛਲੇ ਗਲੇ ਤੇ ਇਦਾਂ ਲਾਉਣੀ ਆ। ਦੇਖੋ, ਇਦਾਂ ਲਾਉਣੀ ਆ। ਬਹੁਤ ਹੀ ਆਸਾਨ ਤੇ ਸਿੰਪਲ ਜਿਹਾ ਤਰੀਕਾ ਗਾ। ਦੇਖੋ ਜੀ, ਹੁਣ ਜਿਹੜੀਆਂ ਆਪਾਂ ਨੇ ਪਲੇਟਾਂ ਪਾਉਣੀਆਂ ਨੇ, ਠੀਕ ਆ, ਉਹ ਜੇ ਤਾਂ ਆਪਾਂ ਐਦਾਂ ਚੱਕ ਕੇ ਪਾਉਣੇ ਆ ਐਦਾਂ ਹੀ, ਉਹਦੇ ਵਿੱਚ ਮੇਰੀਆਂ ਭੈਣਾਂ ਜਿਹੜੀਆਂ ਨਵਾਂ ਕੰਮ ਸਿੱਖਦੀਆਂ ਨੇ ਉਹਨਾਂ ਨੂੰ ਦਿੱਕਤ ਆਉਂਦੀ ਆ। ਉਹਨਾਂ ਤੋਂ ਜਿਹੜਾ ਕੱਪੜਾ ਹੁੰਦਾ ਉਹ ਆਪਣਾ ਸੁੱਟ ਜਾਂਦਾ, ਇਕੱਲੀ ਲਾਈਨਿੰਗ ਤੇ ਲਾ ਦਿੰਦੀਆਂ ਨੇ ਸਿਲਾਈ। ਠੀਕ ਆ ਜੀ, ਹੁਣ ਮੈਂ ਤੁਹਾਨੂੰ ਬਹੁਤ ਆਸਾਨ ਤਰੀਕਾ ਦੱਸੂੰਗੀ। ਦੇਖੋ, ਆਪਾਂ ਨੇ ਨਾ ਜਿਹੜੀ ਆਪਣੇ ਸੂਟ ਦੇ ਕੱਪੜੇ ਨਾਲ ਲਾਈਨਿੰਗ ਅਟੈਚ ਕਰੀ ਹੋਈ ਆ, ਉਹਨੂੰ ਆਪਾਂ ਨੇ ਐਦਾਂ ਰੱਖਣਾ, ਠੀਕ ਆ। ਜਿੱਥੇ ਆਪਣੀ ਪਲੇਟਾਂ ਦੀ ਨਿਸ਼ਾਨੀ ਲੱਗੀ ਹੋਈ ਆ, ਉੱਥੇ ਆਪਾਂ ਨੇ ਐਦਾਂ ਰੱਖਣਾ। ਇੱਥੇ ਆਪਾਂ ਨੇ ਸਿਲਾਈ ਲਾ ਲੈਣੀ ਆ। ਮੈਂ ਦੇਖੋ ਤੁਹਾਨੂੰ ਬਿੰਗਰਵਾਲ ਪਾ ਕੇ ਨਹੀਂ, ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਉਂਗੀ, ਜਿਹੜੀ ਤੁਹਾਨੂੰ ਪਹਿਲੀ ਵਾਰ ਵੀ ਸਮਝ ਆ ਜਾਏ। ਠੀਕ ਹੈ ਜੀ, ਦੇਖੋ ਜੀ, ਆਹ ਚੀਜ਼ ਲੱਗ ਗਈ ਆਪਣੀ ਸਿਲਾਈ। ਉਦੋਂ ਬਾਅਦ ਚ ਆਪਾਂ ਨੇ ਇਹ ਵਾਲੀ ਪਲੇਟ ਤੇ ਪਾਉਣੀ ਆ ਉਰੇ ਜੀ। ਠੀਕ ਹੈ ਜੀ, ਇੱਦਾਂ ਬਹੁਤ ਹੀ ਟਕਿਆਈ ਨਾਲ ਤੇ ਪਿਆਰ ਨਾਲ। ਠੀਕ ਹੈ ਜੀ, ਇੱਦਾਂ ਕੱਪੜਾ ਤੇ ਲਾਈਨਿੰਗ ਆਪਾਂ ਨੇ ਬਿਲਕੁਲ ਸਹੀ ਕਰ ਕਰ ਰੱਖਣਾ। ਜੇ ਆਪਾਂ ਨੇ ਗਲਤ ਰੱਖ ਲਿਆ ਤਾਂ ਆਪਣੇ ਸੂਟ 'ਚ ਸਾਰੇ 'ਚ ਕਾਣ ਪੈ ਜਾਊਗਾ। ਠੀਕ ਆ ਜੀ, ਪਲੇਟਾਂ ਵੀ ਗਲਤ ਹੋ ਜਾਣਗੀਆਂ।
ਜਦੋਂ ਤੁਸੀਂ ਇਹ ਸਿਲਾਈ ਲਾਉਂਗੀਆਂ ਉਦੋਂ ਤੁਸੀਂ ਨੇ ਪੂਰਾ ਧਿਆਨ ਰੱਖਣਾ ਵੀ ਆਪਣਾ ਕੱਪੜਾ ਇੱਧਰ ਉੱਧਰ ਨਾ ਹੋਵੇ। ਜਿੱਥੇ ਆਪਣਾ ਕੱਪੜਾ ਇੱਧਰ ਉੱਧਰ ਹੋ ਗਿਆ, ਉੱਥੇ ਆਪਣੇ ਸੂਟ ਦੇ ਜਿਹੜੀਆਂ ਪਲੇਟਾਂ ਨੇ ਉਹ ਸਾਰੀਆਂ ਗਲਤ ਹੋ ਜਾਣੀਆਂ ਨੇ, ਠੀਕ ਹੈ ਜੀ। ਇਹ ਚੀਜ਼ ਤੁਸੀਂ ਬਹੁਤ ਧਿਆਨ ਰੱਖਣਾ। ਮੈਂ ਤੁਹਾਨੂੰ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਜੀ। ਬਸ ਇੰਨਾ ਕੁ ਜ਼ਰੂਰ ਆ ਵੀ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਤੇ ਧਿਆਨ ਨਾਲ ਦੇਖਿਆ ਕਰੋ, ਤੇ ਆਪਣੇ ਚੈਨਲ ਨੂੰ ਜਿਹੜੇ ਪਹਿਲੀ ਵਾਰੀ ਆਉਂਦੇ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤਾਂ ਕਿ ਹੋਰ ਭੈਣਾਂ ਵੀ ਸਿੱਖ ਸਕਣ, ਠੀਕ ਆ ਜੀ। ਉਦੋਂ ਬਾਅਦ ਵਿੱਚ ਆਪਾਂ ਨੇ ਹੁਣ ਇੱਦਾਂ ਪਕੜਨਾ, ਜਿਹੜੀਆਂ ਆਪਾਂ ਨੇ ਸਿਲਾਈਆਂ ਲਾ ਲਈਆਂ, ਹੁਣ ਆਪਣੀਆਂ ਪਲੇਟਾਂ ਇੱਧਰ ਉੱਧਰ ਨਹੀਂ ਜਾਣਗੀਆਂ। ਜਦੋਂ ਆਪਾਂ ਨੇ ਇੱਦਾਂ ਸਿਲਾਈਆਂ ਲਾ ਲਈਆਂ, ਉਦੋਂ ਬਾਅਦ 'ਚ ਆਪਾਂ ਨੇ ਉਰੋਂ ਇੱਦਾਂ ਫੜਨਾ, ਠੀਕ ਹੈ ਜੀ। ਇੱਦਾਂ ਇੱਦਾਂ ਫੜਨ ਤੋਂ ਬਾਅਦ ਤੁਸੀਂ ਨੇ ਆਹ ਚੀਜ਼ 'ਚ ਹੁਣ ਤੁਸੀਂ ਨੇ ਪਲੇਟ ਦੇਖਿਓ ਵੀ ਕਿੱਦਾਂ ਪਾਉਣੀ, ਇੱਦਾਂ ਮੂਹਰੋਂ ਲਿਆ ਕੇ ਜਮਾਂ ਬਰੀਕ ਕਰ ਦੇਣੀ ਆ, ਠੀਕ ਹੈ, ਇੱਦਾਂ। ਤਾਂ ਕਿ ਨਾ ਜੋ ਆਪਣਾ ਇਹ ਚੀਜ਼ 'ਚ ਉਰੇ ਜਗ੍ਹਾ ਹੁੰਦੀ ਆ, ਉਰੇ ਆਪਣਾ ਨਾ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ। ਉਹ ਤਾਂ ਬਣਦਾ ਜੇ ਆਪਾਂ ਉਰੋਂ ਲਿਆ ਕੇ ਐਵੇਂ ਕਰਕੇ ਉਰੋਂ ਸਿੱਧਾ ਆਈਂ ਮੋੜਾਂਗੇ, ਉਰੋਂ ਬਰੀਕ ਬਰੀਕ ਮੋੜਨਾ, ਠੀਕ ਹੈ ਜੀ। ਇੱਦਾਂ ਇੱਦਾਂ ਹੀ ਆਪਾਂ ਨੇ ਇਹ ਪਲੇਟ ਪਾਉਣੀ ਆ। ਜਿਹੜੀ ਆਪਾਂ ਨੇ ਲੰਬੀ ਪਲੇਟ ਪਾਉਣੀ ਆ, ਠੀਕ ਹੈ ਜੀ, ਉਹਨੂੰ ਉਰੋਂ ਫੜਨਾ ਇੱਦਾਂ ਇੱਦਾਂ ਫੜ ਕੇ ਇਹ ਪਲੇਟ ਨੂੰ ਤੁਸੀਂ ਦੇਖਿਓ, ਜੇ ਤੁਸੀਂ ਇਹ ਪਲੇ ਪਲੇਟ ਮੇਰੇ ਹਿਸਾਬ ਨਾਲ ਪਾਓਗੇ ਤਾਂ ਫਿਟਿੰਗ ਬਹੁਤ ਸੋਹਣੀ ਆਊਗੀ। ਦੇਖੋ ਜੀ, ਇੱਦਾਂ ਪਾਉਣ ਲੱਗਣੀ ਆ ਬਰੀਕ ਬਰੀਕ ਆਪਾਂ ਨੇ।
ਜੇ ਆਪਾਂ ਆਹ ਚੀਜ਼ ਤੋਂ ਨਾ ਉਰੋਂ ਇੱਦਾਂ ਹੀ ਪਲੇਟ ਪਾ ਦਾਂਗੇ, ਉਹਦੇ ਵਿੱਚ ਆਪਣੀ ਆਹ ਚੀਜ਼ ਤੋਂ ਫਿਟਿੰਗ ਨਹੀਂ ਬਣਦੀ। ਉਰੋਂ ਆਪਾਂ ਨੇ ਇੱਦਾਂ ਬਰੀਕ ਬਰੀਕ ਲਿਆ ਕੇ ਉਰੇ ਅੱਧੇ ਇੰਚ ਦਾ ਗੈਪ ਰਹਿ ਜੇ ਤਾਂ ਫਿਟਿੰਗ ਬਹੁਤ ਸੋਹਣੀ ਆਉਂਦੀ ਆ, ਠੀਕ ਆ ਜੀ। ਇੱਦਾਂ ਹੀ ਪਲੇਟਾਂ ਆਪਾਂ ਇੱਧਰਲੀਆਂ ਪਾਵਾਂਗੇ। ਹਾਂਜੀ, ਆਪਣੀਆਂ ਪਲੇਟਾਂ ਪੈ ਚੁੱਕੀਆਂ ਨੇ। ਬਹੁਤ ਇਹ ਨਾ ਜਿਹੜਾ ਕੱਪੜਾ ਇਹ ਤਿਲਕਣਾ ਹੀ ਹੁੰਦਾ ਜੀ, ਠੀਕ ਆ। ਤੁਸੀਂ ਦੇਖੋ ਪਲੇਟਾਂ ਪੈ ਚੁੱਕੀਆਂ ਨੇ ਆਪਣੀਆਂ, ਕੋਈ ਬੁਲਬੁਲਾ ਨਹੀਂ ਬਣਦਾ ਇਹਦੇ ਵਿੱਚ, ਪੂਰੀ ਫਿਨਿਸ਼ਿੰਗ ਨਾਲ ਆਪਣੀਆਂ ਪਲੇਟਾਂ ਪਈਆਂ ਨੇ, ਠੀਕ ਹੈ ਜੀ। ਜੇ ਇਸ ਹਿਸਾਬ ਨਾਲ ਤੁਸੀਂ ਪਲੇਟਾਂ ਪਾਉਂਗੇ ਤਾਂ ਬਹੁਤ ਸੋਹਣੀ ਫਿਟਿੰਗ ਆਊਗੀ। ਅਤੇ ਜੇ ਹੁਣ ਮੈਂ ਤੁਹਾਨੂੰ ਪੂਰੀ ਕਮੀਜ਼ ਦੀ ਸਟਿਚਿੰਗ ਦਿਖਾਉਣੀ ਆ ਤਾਂ ਆਪਣੀ ਵੀਡੀਓ ਬਹੁਤ ਲੰਬੀ ਵਗ ਜੂਗੀ। ਕਿਸੇ ਐਵੇਂ ਕਿਸੇ ਹੋਰ ਵੀਡੀਓ 'ਚ ਇੱਕ ਦੋ ਦਿਨਾਂ ਤੱਕ ਮੈਂ ਤੁਹਾਨੂੰ ਵੀ ਸਾਰੇ ਸੂਟ ਦੀ ਸਟਿਚਿੰਗ ਕਰਨਾ ਦੱਸ ਦੂੰ ਵੀ ਕਮੀਜ਼ ਕਿਵੇਂ ਸਟਿਚਿੰਗ ਕਰੀ ਜਾਂਦਾ ਲਾਈਨਿੰਗ ਵਾਲੇ। ਇਹਦੇ ਵਿੱਚ ਮੈਂ ਤੁਹਾਨੂੰ ਪਲੇਟਾਂ ਪਾਉਣੀਆਂ ਦੱਸਦੀ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।